ਸਤਿ ਸ੍ਰੀ ਅਕਾਲ ਜੀ ਝਾਂਸੀ ਤੋਂ। ਅਸੀਂ ਇਸ ਟਾਈਮ ਖੜੇ ਹਾਂ ਝਾਂਸੀ, ਤੂੰ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਖੜੇ ਹਾਂ ਹੋਟਲ ਡ੍ਰੀਮ ਡ੍ਰੀਮਲੈਂਡ।
ਹਾਂ, ਪਹਿਲਾਂ ਸਾਡਾ ਹੋਟਲ ਦਾ ਵਿਊ ਚੈੱਕ ਕਰੋ। ਇਹ ਹੈ ਝਾਂਸੀ ਦਾ ਸਭ ਤੋਂ ਪੁਰਾਣਾ ਹੋਟਲ, ਚੈੱਕ ਕਰੋ। ਐਦਾਂ ਲੱਗਦਾ ਜਿਵੇਂ ਪੁਰਾਣਾ ਪੰਜਾਬ ਨਹੀਂ ਤੇ ਇੰਡੀਆ ਪਾਕਿਸਤਾਨ ਇਕੱਠਾ ਹੁੰਦਾ, ਪੁਰਾਣੇ ਪੰਜਾਬ ਦੇ ਘਰ ਹੁੰਦੇ ਸੀ ਇਦਾਂ ਐਦਾਂ।
ਪੰਜਾਹ ਸਾਲ ਪੁਰਾਣਾ ਹੋਟਲ ਆ ਬਾਬੇ,
ਹਾਂ, ਪੰਜਾਹ ਸੱਠ ਸਾਲ ਪੁਰਾਣਾ ਹੋਟਲ ਆ, ਝਾਂਸੀ ਦਾ ਸਭ ਤੋਂ ਪਹਿਲਾ ਹੋਟਲ ਆ ਇਹ। ਕਰੋ ਵਿਊ ਚੈੱਕ। ਤੇ ਬਾਕੀ ਅੱਜ ਅਸੀਂ ਘੁੰਮਣਾ ਝਾਂਸੀ, ਅੱਜ ਅਸੀਂ ਘੁੰਮਣਾ ਸਾਰਾ ਝਾਂਸੀ। ਆਊਟਫਿਟ ਚੈੱਕ ਕਰੋ ਅੱਜ ਸਾਡੀ, ਲੱਗ ਰਿਹਾ ਨਾ ਜਮਾ ਡਕੈਤੀਏ। ਅੱਜ ਅਸੀਂ ਘੁੰਮਣਾ ਝਾਂਸੀ। ਹੁਣ ਅਸੀਂ ਚੱਲੇ ਹਾਂ ਝਾਂਸੀ ਦੇ ਕਿਲੇ ਤੇ, ਤੁਹਾਨੂੰ ਉਹ ਦਿਖਾਵਾਂਗੇ ਸਾਰਾ, ਜੁੜੇ ਰਹੋ।
ਝਾਂਸੀ ਦੇ ਕਿਲੇ ਤੇ, ਉੱਥੇ ਦੇ ਫੁੱਲ ਦਿਖਾਵਾਂਗੇ ਪੂਰਾ ਐਨ।
ਸਵਾਦ। ਇਹ ਸਾਡਾ ਹੋਟਲ ਹੈ ਮਿੱਤਰੋ। ਹੁਣ ਲੱਗਿਆ ਤੁਰਨ ਅਸੀਂ, ਗੱਡੀ ਹੋ ਗਈ ਸਟਾਰਟ, ਹੀਟਰ ਕਰ ਲਿਆ ਹੁਣ ਗੁੱਜਰ ਜੀ ਨੇ। ਤੇ ਅਸੀਂ ਹੁਣ ਤੱਕ ਘੁੰਮ ਚੁੱਕੇ ਹਾਂ ਕਿੰਨੇ ਕਿਲੋਮੀਟਰ? ਉਨੱਤੀ ਸੌ ਬਿਆਲੀ ਕਿਲੋਮੀਟਰ। ਪੰਜਾਬ ਤੋਂ ਹਰਿਆਣਾ, ਦਿੱਲੀ, ਯੂਪੀ, ਐਮਪੀ, ਮਹਾਰਾਸ਼ਟਰ, ਤੇਲੰਗਾਨਾ, ਹੈਦਰਾਬਾਦ, ਪੰਜ ਛੇ ਸਟੇਟਾਂ ਘੁੰਮ ਚੁੱਕੇ ਹਾਂ। ਤੇ ਹੁਣ ਤੱਕ ਸਾਡੀ ਗੱਡੀ ਨੇ ਪੀਤੀਆਂ ਨੇ ਤਿੰਨ ਟੈਂਕੀਆਂ, ਚੌਥੀ ਟੈਂਕੀ ਭਰਾਈ ਆ ਤੇ ਸਾਰੀ ਦੀ ਸਾਰੀ ਫੁੱਲ ਪਈ ਆ। ਮਤਲਬ ਤੇਈ ਚੌਵੀ ਦੀ ਐਵਰੇਜ ਗੱਡੀ ਕੱਢ ਰਹੀ ਆ ਇਟਿਓਸ। ਤੇ ਦੁਨੀਆ ਘੁੰਮੋ ਤੇ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਣਾ ਸਾਰਾ ਪ੍ਰੋਗਰਾਮ ਅੱਜ ਦਾ। ਤੁਰ ਪਿਆ ਮਿੱਤਰੋ, ਅਸੀਂ ਹੋਟਲ ਦੇ ਵਿੱਚੋਂ ਨਿਕਲ ਚੁੱਕੇ ਹਾਂ। ਹੁਣ ਚੱਲੇ ਹਾਂ ਅਸੀਂ ਝਾਂਸੀ ਦੀ ਰਾਣੀ ਦੇ ਕਿਲੇ ਤੇ, ਜਿਹੜਾ ਹੈ ਇਸ ਟਾਈਮ ਇੱਥੋਂ ਸਾਰਾ ਇੱਕ ਕਿਲੋਮੀਟਰ ਦੂਰ। ਝਾਂਸੀ ਸ਼ਹਿਰ ਦੀਆਂ ਤਸਵੀਰਾਂ ਦੇਖੋ। ਕਿਉਂ ਗੁਜਰਾ
ਸਿਰਾ ਗੱਲਬਾਤ, ਪੂਰਾ ਆਨੰਦ ਆ ਰਿਹਾ।
ਹੈ? ਮਤਲਬ ਹਜੇ ਮਾਹੌਲ ਭਖਿਆ ਨਹੀਂ ਪੂਰਾ ਸ਼ਹਿਰ ਦਾ, ਆਪਣਾ ਤਾਂ ਭਖ ਗਿਆ।
ਭੱਖ ਗਿਆ, ਭੱਖ ਦੇਖੋ ਝਾਂਸੀ ਰਾਣੀ ਚੌਕ ਆ ਗਿਆ।
ਝਾਂਸੀ ਰਾਣੀ ਚੌਂਕ, ਝਾਂਸੀ ਰਾਣੀ ਚੌਂਕ ਹੈ। ਉਹ ਦੇਖੋ ਉੱਧਰ ਫੋਟੋ ਲੱਗੀ। ਆਹ ਦੇਖੋ ਬਾਬਿਓ, ਅਨੋਖੀਆਂ ਚੀਜ਼ਾਂ ਛਤਰੀਆਂ ਲੱਗੀਆਂ ਦੇਖੋ। ਕਿਉਂ
ਹੈ ਗੱਲਬਾਤ,
ਤਾਹਾਂ ਟੰਗੀਆਂ ਪਈਆਂ ਨੇ। ਪਾਰਕ ਆ ਗਈ ਇੱਧਰ।
ਮੈਂ ਕਹਿੰਦਾ ਪਾਰਕ ਸੀ।
ਹੋ ਰਿਹਾ ਮਿੱਤਰੋ ਸਾਹਮਣੇ ਕਿਲਾ ਦੇਖਣ ਲੱਗ ਗਿਆ ਇੱਥੋਂ, ਚੈੱਕ ਕਰੋ।
ਅੱਜ ਸੰਡੇ ਆ,
ਹਾਂ, ਅੱਜ ਸੰਡੇ ਆ, ਸ਼ਾਇਦ ਇਸ ਚੀਜ਼ ਕਰਕੇ।
ਹੋਰ ਵੀ ਆਨੰਦ ਆਉਣਾ।
ਦੇਖੋ ਇਧਰੋਂ ਕਿਲਾ ਦੇਖਣ ਲੱਗ ਗਿਆ। ਘਰ ਕਰ ਲੈ ਦੋ। ਇਹ ਨੇ ਕਿਲੇ ਦੀਆਂ ਲਾਈਵ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ hrydhanoa YouTube channel ਦੇ ਉੱਤੇ ਹੈ।
ਯਾ ਯੈਸ, ਲੈ ਵੀ ਅਸੀਂ ਪਹੁੰਚ ਗਏ ਗੇਟ ਦੇ ਜਮਾਂ ਕੋਲ।
ਲੋ ਹਾਂ, ਆ ਵੀ ਦੇਖੋ, ਮੈਨੂੰ ਲੱਗਦਾ ਘੁੰਮਣ ਹੀ ਆਏ ਨੇ ਸਾਰੇ। ਉਹ ਤਾਂ ਪਤੰਦਰ ਯੋਗਾ ਕਰੀ ਜਾਂਦਾ ਉੱਥੇ। ਦੇਖੋ ਜੀ ਕਿਲੇ ਦੀਆਂ ਲਾਈਵ ਤਸਵੀਰਾਂ।
ਇੱਧਰ ਪਾਰਕਿੰਗ।
ਕਿਆ ਬਾਤ ਹੈ ਯਾਰ। ਪਾਰਕਿੰਗ ਕਿੱਥੇ ਹੈ? ਆਓ ਸੀ ਸਾਹਮਣੇ, ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਬਣੀ ਹੋਈ ਆ। ਹੁਣ ਇੱਥੇ ਗੱਡੀ ਪਾਰਕ ਲਾ ਕੇ ਫਿਰ ਦਿਖਾਉਣਾ ਤੁਹਾਨੂੰ ਕਿਲਾ। ਬਣੇ ਰਹੋ hrydhanoa vlog YouTube channel ਤੇ।
YouTube channel, Instagram, Facebook.
ਯਾ ਦੇਖੋ ਬਾਬੇ ਕਿਲਾ।
Yeah baby yeah.
ਪਾਰਕਿੰਗ ਦੇ ਵੀ ਬਾਬੇ ਵੀਹ ਰੁਪਈਏ ਨੇ ਇੱਥੇ ਗੱਡੀ ਪਾਰਕ ਕਰਨ ਦੇ। ਆਓ ਸਾਹਮਣੇ ਕਿਲਾ ਰਿਹਾ, ਕਰੋ ਚੈੱਕ। ਪਾਰਕ ਕਰਕੇ ਮਿੱਤਰੋ ਹੋ ਗਿਆ ਕਿਲੇ ਵੱਲ ਨੂੰ। ਦੇਖੋ ਕਿਲਾ ਬਹੁਤ ਉੱਚੀ ਜਗ੍ਹਾ ਤੇ ਬਣਿਆ ਹੋਇਆ। ਸਾਰਾ ਸ਼ਹਿਰ ਦੇਖੋ ਕਿੰਨਾ ਨੀਵਾਂ ਇੱਥੋਂ। ਇਹ ਆ ਝਾਂਸੀ ਦੀ ਰਾਣੀ ਦਾ ਕਿਲਾ। ਮੇਨ ਗੇਟ ਦੇ ਕੋਲੋਂ ਟਿਕਟ ਮਿਲਦੀ ਆ। ਕਿੰਨੇ ਰੁਪਈਆਂ ਦੀ ਟਿਕਟ ਮਿਲੀ ਇੱਕ? ਪੱਚੀ ਰੁਪਈਆਂ ਦੀ ਇੱਕ ਟਿਕਟ ਆ ਬਾਬੇ ਕਿਲੇ ਦੇ ਅੰਦਰ ਜਾਣ ਦੀ। ਠੀਕ ਗੱਲ ਜੀ, ਠੀਕ ਹੋ ਸਰ? ਲਓ ਜੀ, ਟਿਕਟਾਂ ਦਿਖਾ ਕੇ ਹੋ ਗਿਆ ਐਂਟਰ। ਕਰੋ ਚੈੱਕ ਕਿਲਾ। ਕਿਆ ਬਾਤ ਆ ਬਾਬੇ, ਬਾਈ ਚੈੱਕ ਕਰੋ ਕਿਲੇ ਦੀ। ਇਹ ਆ ਗਿਆ ਬਾਬੇ ਮੇਨ ਗੇਟ ਕਿਲੇ ਦਾ, ਜਿੱਥੋਂ ਕਿਲੇ ਦੇ ਅੰਦਰ ਐਂਟਰ ਹੁੰਦੇ ਨੇ। ਹੈ ਵੇ ਜੱਟਾ? ਲਓ ਜੀ, ਜੇ ਮੇਰਾ ਹੁੰਦਾ ਇਹ ਕਿਲਾ, ਮੈਂ ਤਾਂ ਇੱਥੇ ਹੀ ਬੈਠਾ ਰਿਹਾ ਕਰਨਾ ਸਾਰੀ ਦਿਹਾੜੀ। ਦੇਖੋ ਇੱਧਰ ਬਾਈ, ਚੈੱਕ ਕਰੋ ਉੱਧਰ ਦੇਖ। ਹੈਂ, ਆ ਗਿਆ ਸਵਾਦ ਪੂਰਾ। ਕਿੰਨੇ ਸਾਲ ਪੁਰਾਣਾ ਇਹ ਬਾਬੇ? ਕਿੰਨੇ ਸਾਲ ਪੁਰਾਣਾ? ਪੜ੍ਹ ਕੇ ਦੱਸਦਾ ਤੁਹਾਨੂੰ ਇਹਦੀ ਹਿਸਟਰੀ ਵੀ ਕਿੰਨੇ ਸਾਲ ਪੁਰਾਣਾ ਕਿਲਾ। ਚੈੱਕ ਕਰੋ, ਨਾਲੇ ਬਣਿਆ ਵੀ ਦੂਜੇ ਪੱਥਰਾਂ ਦਾ ਹੋਇਆ, ਜਿਹੜੇ ਆਪਣੇ ਪਹਾੜੀ ਪੱਥਰ ਹੁੰਦੇ ਨੇ, ਉਹ ਰੱਖ ਰੱਖ ਕੇ ਉਹ ਚੈੱਕ ਕਰਾ ਪੱਥਰ ਉਧਰ। ਕਾਲਾ ਨਹੀਂ ਹੈ, ਪਹਾੜੀ ਪੱਥਰ ਨਹੀਂ ਹੁੰਦੇ ਆਪਣੇ, ਵੱਡਾ ਛੋਟਾ ਵੱਡਾ ਛੋਟਾ, ਉਹਦੀਆਂ ਕੰਧਾਂ ਬਣੀਆਂ ਨੇ ਸਾਰੀਆਂ। ਉਹ ਆ ਪਾਰਕ ਆ ਗਈ ਹੈ ਗੁਜਰਾ। ਇਹ ਮੇਰੇ ਵਰਗੇ ਦਾ ਕਿਲਾ ਹੁੰਦਾ, ਇੱਥੇ ਲੇਟੇ ਰਿਹਾ ਕਰਨੇ ਸਾਰਾ ਦਿਨ ਵਿਹਲੇ, ਕੋਈ ਕੰਮ ਨਹੀਂ। ਸਵੇਰੇ ਆਪਣਾ ਸਰੀਰ ਬਣਾ ਕੇ ਇੱਥੇ ਹੀ ਬਹਿ ਜਾ, ਉੱਥੇ ਬਹਿ ਜਾ, ਉੱਤੇ ਚੜ੍ਹ ਜਾ, ਇੱਧਰ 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 ਇੱਧਰ। ਫੇਰ ਪਾਰਕ ਆ ਗਈ ਅੱਗੇ। ਇਹ ਸਾਰਾ ਕਿਲਾ ਮਿੱਤਰੋ। ਵੈਸੇ ਘੁੰਮਣ ਵਾਲਾ ਠੰਡਾਂ 'ਚ ਹੀ ਹੈ, ਆਹ ਟਾਈਮ ਬਿਲਕੁਲ ਸਹੀ ਹੈ ਇੱਧਰ ਘੁੰਮਣ ਦਾ। ਗਰਮੀਆਂ 'ਚ ਬੰਦਾ ਕੀ ਘੁੰਮੂ। ਆਪਦਾ ਟਾਈਮ ਕੱਢੋ, ਜਦੋਂ ਵੀ ਤੁਹਾਡਾ ਟਾਈਮ ਲੱਗਦਾ ਘੁੰਮਣ ਆਓ, ਸਵਾਦ ਕੁੱਟੋ।
ਮਿੱਤਰੋ, ਇਸ ਟਾਈਮ ਖੜਾ ਮੈਂ ਝਾਂਸੀ ਦੀ ਰਾਣੀ ਦੇ ਕਿਲੇ ਦੇ ਵਿੱਚ, ਸਭ ਤੋਂ ਉੱਪਰਲੀ ਜਗ੍ਹਾ ਦੇ ਵਿੱਚ, ਝਾਂਸੀ ਦੀ ਧਰਤੀ ਦੇ ਉੱਤੇ, ਜਿੱਥੋਂ ਦੀ ਧਰਤੀ ਕਹਿੰਦੇ ਹਰ ਇੱਟ ਇੱਕ ਬਹਾਦਰੀ ਦੀ ਕਹਾਣੀ ਸੁਣਾਉਂਦੀ ਹੈ। ਪੁਰਾਣੇ ਸਮੇਂ ਵਿੱਚ ਕਹਿੰਦੇ ਵੀ ਜਿਹੜਾ ਝਾਂਸੀ ਦਾ ਪੁਰਾਣਾ ਨਾਂ ਸੀਗਾ, ਝਾਂਸੀ ਸ਼ਹਿਰ ਦਾ ਪੁਰਾਣਾ ਨਾਮ ਬਲਵੰਤ ਨਗਰ ਸੀਗਾ। ਸਤਾਰਵੀਂ ਸਦੀ ਦੇ ਵਿੱਚ ਜਦੋਂ ਰਾਜਾ ਵੀਰ ਸਿੰਘ ਦੇਵ ਨੇ ਝਾਂਸੀ ਦਾ ਕਿਲ੍ਹਾ ਬਣਾਇਆ, ਕਹਿੰਦੇ ਇਹ ਕਿਲ੍ਹਾ ਦੂਰੋਂ ਝਾਈਆਂ ਵਰਗਾ ਲੱਗਦਾ ਸੀ, ਤਾਂ ਕਰਕੇ ਸ਼ਹਿਰ ਦਾ ਨਾਂ ਝਾਂਸੀ ਪਿਆ। ਕਿਲ੍ਹਾ ਚੈੱਕ ਕਰੋ ਤੁਸੀਂ, ਸਭ ਤੋਂ ਉੱਪਰਲੀ ਜਗ੍ਹਾ ਤੇ ਆਹ ਸਾਰਾ ਝਾਂਸੀ ਸ਼ਹਿਰ ਹੈ। ਇਹ ਕਿਲ੍ਹਾ ਸਭ ਤੋਂ ਉੱਪਰਲੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਤੇ ਅਸੀਂ ਕਿਲ੍ਹੇ ਦੀ ਵੀ ਸਭ ਤੋਂ ਉੱਪਰਲੀ ਜਗ੍ਹਾ ਤੇ ਉੱਤੇ ਖੜੇ ਆ। ਦੇਖੋ ਕਿੰਨਾ ਉੱਚੀ ਜਗ੍ਹਾ ਤੇ ਖੜੇ ਆ ਇਸ ਟਾਈਮ ਅਸੀਂ। ਤੇ ਜੇ ਤੁਸੀਂ ਕੰਧਾਂ ਦੀ ਗੱਲ ਕਰੋਗੇ, ਕੰਧਾਂ ਮੇਰੇ ਖਿਆਲ ਦੇ ਵਿੱਚ ਸਾਢੇ ਤਿੰਨ ਚਾਰ ਫੁੱਟ ਚੌੜੀਆਂ ਕੰਧਾਂ ਬਣੀਆਂ ਹੋਈਆਂ ਨੇ। ਤੇ ਇਹ ਕੰਧਾਂ ਕੋਈ ਇੱਟਾਂ ਦੀਆਂ ਨਹੀਂ ਬਣੀਆਂ ਹੋਈਆਂ, ਪੱਥਰ ਹੁੰਦੇ ਨੇ ਜਿਹੜੇ ਆਪਣੇ, ਉਹ ਕੱਟ ਕੱਟ ਪਤਾ ਨਹੀਂ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਕਿਵੇਂ ਇਹ ਪੱਥਰ ਕੱਟੇ ਹੋਣਗੇ ਜਾਂ ਕੀ ਕਹਿ ਸਕਦੇ। ਚੈੱਕ ਕਰੋ ਤੁਸੀਂ, ਝਾਂਸੀ ਦੀ ਰਾਣੀ ਦਾ ਕਿਲ੍ਹਾ ਹੈ ਮਿੱਤਰੋ। ਓਕੇ, ਕਿਉਂ ਗੁੱਜਰਾ
ਤੇਰਾ ਗੱਲਬਾਤ ਆ ਬਾਬਾ ਕਿ
ਹਨਾ, ਸਵਾਦ ਆ ਰਿਹਾ ਨਾ ਪੂਰਾ? ਦੇਖੋ ਇੱਧਰ ਕਿਲ੍ਹਾ ਬਾਬਿਓ, ਕੰਧਾਂ ਤੋਂ ਹੈਰਾਨ ਆ ਯਾਰ, ਦੂਸਰੇ ਪੱਥਰਾਂ ਦੀਆਂ ਕੰਧਾਂ ਬਣੀਆਂ ਹੋਈਆਂ ਨੇ। ਅਹ ਸਤਾਰਵੀਂ ਸਦੀ ਦੇ ਵਿੱਚ ਬਣਿਆ ਸੀ, ਸਾਢੇ ਤਿੰਨ ਸੌ ਚਾਰ ਸੌ ਸਾਲ ਪੁਰਾਣਾ ਕਿਲ੍ਹਾ ਕਹਿੰਦੇ, ਜਿੰਨਾ ਕੁ ਅਸੀਂ ਇੱਥੋਂ ਪੜ੍ਹਿਆ ਸੁਣਿਆ। ਦੇਖੋ ਇੱਧਰ ਕਿਲ੍ਹੇ ਦੀ ਵਾਈਬ ਚੈੱਕ ਕਰੋ ਬਾਬੇ, ਇਹੋ ਜਿਹਾ ਘਰ ਹੋਣਾ ਚਾਹੀਦਾ ਹਨਾ ਓਏ। ਭਾਵੇਂ ਨਾ ਜਿੱਧਰ ਨੂੰ ਧੁੱਪ ਹੋਵੇ ਸਰੀਰ ਉਧਰ ਨੂੰ ਬੰਨ ਕੇ ਉੱਤੀ ਬਹਿ ਜਾ, ਇੱਥੇ ਬਹਿ ਜਾ ਕੇ। ਆਹ ਦੇਖ ਇੱਧਰ ਤਾਂ ਚੜੇ ਬੈਠੇ ਨੇ। ਐੜਾ ਦੇਖੋ ਇੱਧਰ ਚੈੱਕ ਕਰੋ, ਘੈਂਟ ਸੀ ਯਾਰ, ਮੈਂ ਤਾਂ ਕਹਿਣਾ ਘਰ ਹੋਵੇ ਐਡਾ ਹੀ ਹੋਵੇ। ਮਿੱਤਰੋ ਇੱਧਰ ਕਰੋ ਵਿਊ ਚੈੱਕ। ਅਜੇ ਤੇ ਚੜਿਆ ਸੀ ਇੱਧਰ ਉੱਪਰ। ਆਹ ਪਤਾ ਨਹੀਂ ਇਹਨਾਂ ਨੇ ਕਿਉਂ ਰੱਖਿਆ ਵਿੱਚ ਮੋਹਰਾ
ਵੀਡੀਓ ਬਣਾਉਣਾ
ਐਦਾਂ। ਇਹ ਸਾਰਾ ਸਿਸਟਮ ਉਰੇ, ਇਹ ਸਾਰਾ ਕਿਲ੍ਹਾ ਆ ਗਿਆ। ਇੱਧਰ ਵੀ ਪੌੜੀਆਂ ਨੇ, ਪਰ ਆਹ ਪਤਾ ਨਹੀਂ ਇਹਨਾਂ ਨੇ ਵਿੱਚ ਮੋਹਰਾ ਕਿਉਂ ਰੱਖਿਆ। ਕਰੋ ਵਿਊ ਚੈੱਕ।
ਇੱਧਰਲੇ ਚ ਬਾਕੀ ਉੱਧਰਲੇ ਚ
ਸਾਰੇ ਛੇ ਮਹੀਨੇ ਜਿੰਨਾ ਚ ਮਰਜ਼ੀ ਗੇੜੇ ਦੇ ਲਾ। ਪਹਿਲਾਂ ਉਹ ਤੇ ਚੜ ਕੇ ਆਇਆ ਸੀ, ਹੁਣ ਇਹ ਚ ਵੜ ਗਿਆ। ਆ ਜਾਓ, ਆਹ ਦਿਖਾ ਦਿੰਦੇ ਤੁਹਾਨੂੰ ਅੰਦਰੋਂ। ਚੀਜ਼ ਆ ਵੀ ਘੈਂਟ ਆ ਯਾਰ। ਆਹ ਪਤਾ ਨਹੀਂ ਇਹਨਾਂ ਨੇ ਕਿਉਂ ਰੱਖੇ ਨੇ, ਉਹਦੇ ਵਿੱਚ ਵੀ ਰੱਖੇ ਹੋਏ ਸੀਗੇ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ। ਇੱਧਰ ਤਾਂ ਘਾਹ ਹੀ ਹੋਇਆ ਪਿਆ ਥੱਲੇ ਕਿਲੇ 'ਚ, ਤਾਂ ਫੋਨ ਹੀ ਨਾ ਡਿੱਗ ਪਏ ਥੱਲੇ, ਲੱਭਣਾ ਵੀ ਨਹੀਂ।
ਲੱਭਣਾ ਵੀ ਨਹੀਂ।
ਹੋਰ ਕੀ ਨਹੀਂ, ਗੱਡਾ ਨਹੀਂ ਖੜਾ, ਘਾਹ ਦਿਖਾਉਣ ਗਣੀਆਂ। ਅੰਦਰ ਜਾ ਕੇ ਦੇਖਦੇ ਅੰਦਰ ਕੀ ਆ। ਕਿਆ ਭੈਣ ਦੀ ਜਗ੍ਹਾ, ਪਤਾ ਨਹੀਂ ਕੀ ਕੀ ਰਾਜ ਨੇ ਆਹ ਚੀਜ਼ਾਂ ਦੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ। ਦੇਖੋ ਇੱਧਰ ਝੋਪੜੀ ਬਣੀ ਹੋਈ ਹਾਈ, ਬਹੁਤ ਵੱਡਾ ਯਾਰ ਕਿਲ੍ਹਾ।
ਪਤਾ ਨਹੀਂ ਕੀ ਸੋਚ ਕੇ। ਉਧਰ ਦੇਖ ਬਾਬੇ ਸੱਚ, ਦੇਖ ਇੱਧਰ, ਉਹਨਾਂ ਟਾਈਮਾਂ 'ਚ ਵੀ ਆਹ ਤਕਨੀਕਾਂ ਸੀ। ਆਹ ਬਾਤ ਹੈ, ਕਰੋ ਚੈੱਕ। ਹਾਂ ਬਾਬੇ, ਉਹ ਹੈ ਨਾ ਗੱਲਬਾਤ, ਕੀ ਮਾਈਂਡ ਸੈੱਟ ਹੋ ਸਕਦੇ ਜਿਹੜੇ ਉਹਨਾਂ ਨੇ ਇਦਾਂ ਬਣਾਏ ਹੋਏ ਨੇ, ਕੁਛ ਨਹੀਂ ਪਤਾ। ਪਰ ਵਾਈਬ ਬਾਹਲੀ ਘੈਂਟ ਹੈ ਕਮਰੇ ਨੇ। ਆ ਕੇ ਕੰਜੂ ਆਪਦੀ ਸਹੇਲੀ ਦਾ ਨਾਂ ਲਿਖ ਗਿਆ ਕੋਈ। ਸਹੇਲੀਆਂ ਦੇ ਨਾਂ ਬਹੁਤ ਲਿਖੇ ਹੋਏ ਦਿਲ ਬਣਾ ਬਣਾ ਵੀ, ਉਹ ਕਿਹੜਾ ਇੱਥੇ ਆਉਣਗੀਆਂ, ਜੇ ਆਉਣਗੀਆਂ ਉਹਨਾਂ ਨੂੰ ਕੀ ਪਤਾ ਲੱਗਣਾ ਵੀ ਹਾਂ ਮੇਰਾ ਆਸ਼ਿਕ ਨਾਂ ਲਿਖ ਕੇ ਗਿਆ ਉਰੇ ਹੈਂ। ਕਰੋ ਵਿਊ ਚੈੱਕ, ਇਹ ਸਾਰਾ ਕਿਲ੍ਹਾ ਮਿੱਤਰੋ ਝਾਂਸੀ ਦੀ ਰਾਣੀ ਦਾ। ਆਹ ਬੜੀ ਤਕੜੀ ਸ਼ਹਿ ਬਣੀ ਹੈ, ਦੇਖੋ ਇੱਧਰ। ਲਓ ਜੀ, ਕਿੰਨੇ ਸੌ ਸਾਲ ਪੁਰਾਣਾ ਲੋਹਾ। ਮਾਂ ਕੇ ਦਿਲ ਜੈਸਾ ਕੋਈ ਦੁਨੀਆ ਮੇਂ ਨਹੀਂ, ਸੋਹਣਾ ਲਿਖਿਆ ਹੈ। ਇੱਧਰ ਨਸੀਮ ਸੋਹਲ ਸਤਾਈ ਸੱਤ ਦੋ ਹਜ਼ਾਰ ਪੱਚੀ ਨੂੰ ਆਪਦੀ ਸਹੇਲੀ ਦਾ ਨਾਮ ਲਿਖ ਕੇ ਗਿਆ ਕੋਈ। ਕਿਲ੍ਹਾ ਇਹ ਝਾਂਸੀ ਦਾ, ਝਾਂਸੀ ਦੀ ਰਾਣੀ ਦਾ ਕਿਲ੍ਹਾ ਇਹ, ਤੇ ਲੋਕ ਇੱਥੇ ਆਪਦੀਆਂ ਸਹੇਲੀਆਂ ਦੇ ਨਾਂ ਲਿਖ ਕੇ ਜਾ ਰਹੇ ਨੇ। ਪਤਾ ਨੀ ਕਿਆ ਥਾਟ ਪ੍ਰੋਸੈਸ ਹੋਣਾ ਉਹਨਾਂ ਦੇ। ਲਓ ਮਿੱਤਰੋ, ਇਹ ਸਾਰਾ ਤੁਹਾਨੂੰ ਦਿਖਾਤਾ ਝਾਂਸੀ ਦੀ ਰਾਣੀ ਦਾ ਕਿਲ੍ਹਾ। ਬਣੇ ਰਹੋ, ਕੋਈ ਵੀ ਗਲਤੀ ਗੁਲਤੀ ਹੁੰਦੀ ਸਾਨੂੰ ਦੱਸ ਦਿਆ ਕਰੋ, ਅਸੀਂ ਅੱਗੇ ਤੋਂ ਉਹ ਚੀਜ਼ ਦਾ ਧਿਆਨ ਰੱਖਾਂਗੇ। ਦੇਖੋ ਸਾਰਾ ਕਿਲ੍ਹਾ ਘੁਮਾਤਾ ਤੁਹਾਨੂੰ। ਦੇਖੋ ਇੱਧਰ ਝਾਂਸੀ ਦਾ ਸ਼ਹਿਰ, ਧੁੰਦ ਜੀ ਪਈ ਪਈ ਆ ਗਿਆ ਮੇਨ ਗੇਟ ਜਿੱਥੋਂ ਅਸੀਂ ਐਂਟਰ ਹੋਏ ਸੀਗੇ। ਆਲਮੋਸਟ ਸੱਤਰ ਪਰਸੈਂਟ ਤੁਹਾਨੂੰ ਕਿਲ੍ਹਾ ਸਾਰਾ ਦਿਖਾਤਾ, ਘਰੇ ਬਹਿ ਕੇ ਦੇਖੋ। ਪਰ ਜੇ ਆ ਸਕਦੇ ਹੋ ਹੱਥ ਪੈਂਦਾ ਤਾਂ ਜ਼ਰੂਰ ਆਓ ਪਰਿਵਾਰ ਨਾਲ, ਬੱਚਿਆਂ ਨਾਲ, ਉਹਨਾਂ ਨੂੰ ਇਤਿਹਾਸ ਦਾ ਪਤਾ ਲੱਗੇ।
ਮੈਨੂੰ ਲੱਗਦਾ ਉਧਰ ਨਹੀਂ ਅੰਦਰ ਜਾਣ ਦਿੰਦੇ ਹੁਣ, ਜਾ ਕੇ ਦੇਖਦੇ ਆ। ਆ ਵੀ ਘੁੰਮਣ ਆਏ ਹੋਏ ਸਾਰੇ, ਪਤਾ ਨਹੀਂ ਇੱਥੋਂ ਦੀ ਨੇ। ਗੁੱਜਰ ਹੋ ਗਿਆ ਸਾਡਾ, ਪਤਾ ਨਹੀਂ ਕਿੱਧਰ ਲੰਘ ਗਿਆ ਪਤੰਦਰ, ਵੀਡੀਓ ਬਣਾਉਂਦਾ ਬਣਾਉਂਦਾ ਫੋਨ ਵੀ ਬੰਦ ਆ ਰਿਹਾ ਉਹਦਾ। ਹੈ ਅੱਜ ਕੱਲ੍ਹ ਸਾਲਾ ਇੱਕ ਘਰ ਬਣਾਉਣਾ ਹੁੰਦਾ ਤਿੰਨ ਚਾਰ ਸੌ ਗਜ ਚ, ਉਹ ਚੀਕਾਂ ਕਢਾ ਆਉਂਦਾ। ਦੇਖੋ ਇੱਧਰ ਆ, ਪਰ ਸਹੀ ਗੱਲ ਆ, ਪੈਸਾ ਹੋਵੇ ਤਾਂ ਹੀ ਹੋਵੇ, ਘਰ ਹੋਵੇ ਤਾਂ ਹੀ ਹੋਵੇ। ਇੱਥੇ ਲੱਭ ਰਿਹਾ ਵੀ ਇੱਥੇ ਨਾ ਡਿੱਗ ਪਿਆ ਹੋਵੇ।
ਨੀਚੇ ਚੱਲਦੇ ਆ।
ਹੈ
ਆ ਤਾਂ ਦੇਖ ਤਾਂ ਲੈ ਪਰਾਂ ਤਾਂ ਪਹਿਲਾਂ
ਇੱਧਰ ਦੀ ਨਹੀਂ ਨਾ ਗਏ, ਇੱਥੋਂ ਦੀ ਨੀਚੇ ਜਾਣਾ। ਚੱਲ ਫਿਰ ਮਿੱਤਰਾ। ਹਾਂ ਉਧਰ ਤਾਂ ਜਾ ਆਏ ਸੱਚ ਆਪਾਂ, ਉਹਨੂੰ ਲੱਭੇਗਾ ਕਿਵੇਂ? ਦੇਖੋ ਮਿੱਤਰੋ ਇੱਧਰ ਹੈ, ਅੰਦਰ ਜਾਣ ਦਾ ਰਾਹ ਓਏ, ਫਿਰ ਇੱਧਰ ਹੀ ਗਿਆ ਹੋਣਾ ਉਹ। ਹੈ ਭੈਣ ਦਾ ਮਾਮਾ ਹੁਣ ਇੱਥੇ ਕੋਈ ਆ ਅੰਦਰ ਇਹ ਤਾਂ ਦੀਂਦੇ ਨਹੀਂ ਕੁਛ, ਤਾਂ ਖੂਫੀਆ ਰਸਤੇ ਨੇ ਬਾਬੇ, ਅੰਦਰ ਹਨੇਰਾ ਹੀ ਬਹੁਤ ਆ।
ਮਿਊਜ਼ੀਅਮ
ਜਵਾਕ ਸਾਡਾ ਡਰਦਾ ਭੱਜਿਆ। ਕਿੱਧਰ ਲੰਘ ਗਿਆ ਉਹ ਯਾਰ?
ਇਹ ਤੇ ਨਾ ਜਾ ਰਹੇ ਹੋ ਮਿਊਜ਼ੀਅਮ ਹੀ
ਤੂੰ ਵੀ ਕੁਛ ਸੁੱਡ ਲੀਆਂ ਸਭ, ਮੈਂ ਲਾ ਲਿਆ ਹਿਸਾਬ ਤੇਰਾ।
ਹੁਣ।
ਤੂੰ
ਉਹ ਬਾਈ ਕਹਿੰਦਾ ਮੇਰੀ ਵੀਡੀਓ ਖਰਾਬ ਕਰਨ ਨੂੰ ਭੱਜ ਜਾ ਉਰੇ ਤੋਂ। ਮੈਂ ਬਾਅਦ ਚੱਲ ਮੈਂ ਲੰਘ ਗਿਆ ਫਿਰ, ਮੈਂ ਕਿਹਾ ਜਾ ਫਿਰ ਆਪਦਾ।
ਘੱਟੋ ਘੱਟ ਉਹਦੀ ਨਿਗਾਹ ਤਾਂ ਰੱਖ ਵੀ ਕਿੱਧਰ ਨੂੰ ਗਿਆ।
ਨਿਗਾਹ ਕੀ ਤਾਂ ਅੱਗੇ ਅੱਗੇ ਚੱਲੀ ਜਾਂਦਾ ਕਹਿੰਦਾ ਕਿਧਰੇ ਕਿਧਰੇ
ਬਾਈ ਕਿੱਧਰ ਹੈ, ਅਭੀ ਕਹਾਂ ਜਾਣਾ ਹੈ?
नीचे से आए हैं अपन।
आप ही घूमने आए हो?
हाँ, हम रायपुर से, छत्तीसगढ़।
कहाँ से हो आप? छत्तीसगढ़ से, हम पंजाब से हैं।
जी सर। अच्छा अच्छा।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ ਕੀ ਫਤਿਹ।
Thank you sir, बहुत अच्छा लगा आपसे मिलके। ਦੇਖਿਆ ਬਾਬੇ, ਇਹਨੇ ਗੁਰੂ ਸਾਹਿਬ ਦੀਆਂ ਬਖਸ਼ੀਆਂ ਹੋਈਆਂ ਚੀਜ਼ਾਂ। ਛੱਤੀਸਗੜ੍ਹ ਦਾ ਬੰਦਾ ਪੰਜਾਬੀ ਨਹੀਂ ਹੈਗਾ, ਫਿਰ ਵੀ ਫਤਿਹ ਬੁਲਾ ਕੇ ਗਿਆ ਆਪਾਂ ਨੂੰ। ਉਹ ਸਾਰਾ ਉਹੀ ਰਸਤਾ, ਉਹਦੇ ਅੰਦਰ ਖੂਫੀਆ ਰਸਤੇ ਬਣੇ ਨੇ ਜਿੱਥੋਂ ਦੀਂਦਾ ਹੀ ਕੁਛ ਨਹੀਂ। ਮਿੱਤਰੋ ਕਹਿੰਦੇ ਮਿਊਜ਼ੀਅਮ ਆ ਗਿਆ, ਹੁਣ ਤੁਹਾਨੂੰ ਮਿਊਜ਼ੀਅਮ ਦਿਖਾਉਣਾ ਇੱਥੋਂ ਦਾ। ਹਾਂ ਨਾਲੇ ਕਹਿੰਦੇ ਮਿਊਜ਼ੀਅਮ ਆ,
ਤੇ ਇਹਦੇ ਵਿੱਚ ਹਿਸਟਰੀ ਕੀ ਹੋਈ
ਅੰਦਰੋਂ ਹਨੇਰਾ ਹੀ ਬਹੁਤ ਆ। ਕਿਆ ਬਾਤ ਆ ਬਾਬਿਓ, ਦੇਖੋ ਇੱਧਰ ਐਂ ਬਣਿਆ ਹੋਇਆ ਸਾਰਾ ਸਿਸਟਮ।
ਰਹਿਣ
ਵਾਓ, ਇਹ ਐ ਨਹੀਂ ਪਤਾ ਬੈੱਡਰੂਮ ਹੋਵੇ ਉਹਨਾਂ ਦਾ ਨਾ। ਹੂੰ ਇਹਨਾਂ ਨੂੰ ਲਿਖਣਾ ਚਾਹੀਦਾ, ਨੀਆਂ ਵਾਲੀ ਵੀ ਲਿਖਿਆ ਇੱਥੇ ਕਿਸੇ ਨੇ। ਚਲੋ ਇੱਧਰ ਨਿਕਲੇ। ਲਓ ਵੀ, ਆਹ ਤਾਂ ਬੰਦ ਪਿਆ ਸਾਰਾ, ਇਹਦਾ ਬੰਦ ਆ ਇੱਧਰ, ਹੋਰ ਹੀ ਪਾਸੇ ਲੈ ਆ। ਦੇਖੋ ਇੱਧਰ ਰਸਤਾ। ਹਾਂ,
ਚੱਲ ਫਿਰ ਬੰਦ ਹੋ
ਦੀਨਾ ਦੇਣੀ ਬਸ ਅੱਗੇ। ਐਂ ਲੱਗਦਾ ਜਿਵੇਂ ਨਵਾਂ ਬਣਿਆ ਹੁੰਦਾ ਹਨਾ।
ਪਰ ਗੇਟ ਤਾਂ ਪਤਾ ਨਹੀਂ।
ਹਾਂ, ਗੇਟ ਤਾਂ ਪੁਰਾਣੇ, ਉੱਪਰਲਾ ਸ਼ਾਇਦ ਨਵਾਂ ਬਣਿਆ ਹੋ ਸਕਦਾ। ਬਲੌਗ ਬਣ ਰਿਹਾ ਇੱਧਰ, ਕਰੋ ਚੈੱਕ। ਪਤਾ ਨਹੀਂ ਕਿਹੜੀ ਭਾਸ਼ਾ ਚ ਬਣਾ ਰਿਹਾ ਮੈਂ ਤਾਂ ਪਤਾ। ਹਾਂ, ਇੱਧਰ ਥੱਲੇ ਪੌੜੀ ਭਾਵੇਂ, ਮੈਂ ਕਿਹਾ ਪਤਾ ਨਹੀਂ ਕਿਹੜਾ ਆ ਗਿਆ ਓਏ ਨੇਰੇ ਜਿਹੇ ਚੋਂ। ਆ ਫੇਰ ਥੱਲੇ ਪੌੜੀਆਂ ਉਤਰਦੇ, ਉਹੀ ਪੌੜੀਆਂ ਨੇ ਇਹ ਜਿਹੜੀਆਂ ਬੰਦ ਕਰੀਆਂ ਉਧਰੋਂ। ਦੇਖੋ ਮਿੱਤਰੋ ਇੱਧਰ ਆਹ ਕੁਛ ਆ, ਕਮਰਾ ਕੁਮਰਾ ਹੈ ਹੀ ਨਹੀਂ ਕਿਤੇ, ਸੌਂਦੇ ਕਿੱਥੇ ਸੀ ਪਤੰਦਰ।
ਇੱਥੇ ਲਾ ਲੈਂਦੇ ਬੈੱਡ ਬੁੱਡ ਨਾ ਮੰਜੇ ਮੁੰਜੇ ਡਾ ਲੈਂਦੇ।
ਲਓ ਜੀ, ਆਲਮੋਸਟ ਸਾਰਾ ਡਨ ਹੋ ਚੁੱਕਿਆ।
ਆਪਣਾ ਮੰਜੇ ਨੀ ਲੱਭਦਾ।
ਲਓ ਜੀ ਮਿੱਤਰੋ, ਇਹ ਸੀ ਝਾਂਸੀ ਦੀ ਰਾਣੀ ਦਾ ਕਿਲ੍ਹਾ। ਅਸੀਂ ਇਸ ਟਾਈਮ ਖੜੇ ਆ ਸ਼ਹਿਰ ਝਾਂਸੀ ਦੇ ਵਿੱਚ।
ਉਹ ਆ ਗਿਆ,
ਕੌਣ
ਖੋ ਗਿਆ ਸੀ ਜਿਹੜਾ।
ਤੂੰ ਕਿੱਧਰ ਤੁਰਿਆ ਫਿਰਦਾ ਭੈਣ ਦਾ ਮਾਮਾ ਨਾ ਤੇਰਾ ਫੋਨ ਲੱਗ ਰਿਹਾ ਹੈ।
ਮੈਂ ਤਾਂ ਗੁਫਾ 'ਚ ਵੜ ਗਿਆ ਸੀ, ਗੁਫਾ 'ਚ ਵੜ ਗਿਆ। ਨੀਚੇ ਨੀਚੇ ਜਾਈਗੀ, ਜਿੱਧਰ ਜਾਇਆ ਕਰ ਉਹੀ ਬੰਦ, ਜਿੱਧਰ ਜਾਇਆ ਕਰ ਉਹੀ ਬੰਦ।
ਕਿਹੜੀ ਗੁਫਾ? ਸਰਸੇ ਆਈ ਦੀ ਗੁਫਾ ਚ ਤਾਂ ਨਹੀਂ ਭਾਗੇ?
ਮਾਫੀ ਲੈਣ ਚੱਲ ਗਿਆ ਸੀ ਮੈਂ।
ਮਾਫੀ ਲੈ ਕੇ ਕਿਵੇਂ ਸਾਹ ਚੜਾਈ ਫਿਰਦਾ।
ਹੋਰ ਬਾਲਾ ਜਮਾ ਨੀਚੇ
ਹਾਂ, ਇਹ ਵੀ ਗਿਆ ਸੀਗਾ ਜਦੋਂ ਇਹਨੇ ਦੇਖਿਆ ਹਨੇਰਾ ਜਿਹਾ, ਕਹਿੰਦਾ ਆਈ ਤੇ ਭੱਜਿਆ ਡਰ ਕੇ।
ਬਾਲਾ ਨੇਰਾ ਸੀ ਹਨਾ ਵਿੱਚ, ਤੇ ਦੇਖਿਆ ਤਾਂ ਉਹ ਗੇਟ ਬਾਹਰ ਨਿਕਲਣ ਨੂੰ ਦੇਖ ਰਿਹਾ ਸੀ, ਇੱਧਰ ਜਾਇਆ ਕਰਾਂ।
ਹਾਂ, ਫਿਰ ਉੱਥੇ ਦੇਖਿਆ ਕੀ ਹੋ ਗਿਆ, ਭੂਲ ਭੁਲਈਆ। ਚੱਲ ਲਓ ਜੀ ਮਿੱਤਰੋ, ਇਹ ਸੀ ਝਾਂਸੀ ਦੀ ਰਾਣੀ ਦਾ ਕਿਲ੍ਹਾ ਜਿਹੜਾ ਅਸੀਂ ਤੁਹਾਨੂੰ ਦਿਖਾਇਆ। ਅਸੀਂ ਵੀ ਦੇਖਿਆ, ਬਹੁਤ ਇੰਜੋਏ ਕੀਤਾ, ਕਿਉਂ ਗੁਜਰਾ ਹਨਾ।
ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ।
ਤੇ ਬਾਕੀ ਸਾਡਾ ਦੇਖਿਓ ਤੁਸੀਂ ਵਲੌਗ, ਸਾਡੀ ਕੋਈ ਵੀ ਕਮੀ ਪੇਸ਼ੀ ਹੋਈ, ਵੈਸੇ ਅਸੀਂ ਐਕਸਪਰਟ ਤਾਂ ਹੈ ਨਹੀਂ ਇੰਨੇ, ਅਸੀਂ ਤਾਂ ਆਪਦਾ ਸਵਾਦ ਕੁੱਟ ਰਹੇ ਹਾਂ।
ਹੂੰ
ਸਰੀਰ ਬਣੇ ਹੋਏ ਨੇ, ਤਾਪਮਾਨ ਵਧੇ ਹੋਏ ਨੇ।
ਤਾਪਮਾਨ ਵਧੇ ਹੋਏ ਨੇ, ਭੁੱਖੇ ਢਿੱਡਾਂ,
ਹਾਂ ਭੁੱਖ ਹਾਂ, ਮਤਲਬ ਊਂ ਭੁੱਖੇ ਢਿੱਡਾਂ ਊਂ ਉਹ ਕਿਆ।
ਭੁੱਖੇ ਢਿੱਡਾਂ। ਉਹ ਓਕੇ ਆ ਕੰਮ।
ਤੇ ਹੁਣ ਬਸ ਕਾਫੀ ਹੋ ਜੇ ਜਾਂ ਕੋਕ ਹੋ ਜੇ
ਕੌਫੀ ਵੀ ਹੋ ਜੂਗੀ। ਬਾਕੀ ਤੁਹਾਨੂੰ ਸਾਰੀ ਦੁਨੀਆ ਨੂੰ ਘੁੰਮਣ ਵਾਸਤੇ ਸਾਨੂੰ ਕਰ ਲਓ ਫੋਲੋ।
ਹੈ।
ਹਾਂ ਸੱਚੀ,
ਸਾਰੀ ਦੁਨੀਆ ਨੂੰ ਆਪਾਂ ਤਾਂ ਸ਼ਹਿਰੀ ਸਟੇਟਾਂ ਹੀ ਪੰਜ ਘੁੰਮਿਆ।
ਫਿਰ ਘੁੰਮਾਂਗੇ ਨਾ,
ਹਾਂ, ਬਾਕੀ ਮਤਲਬ ਵੀ ਇੰਟਰਨੈਸ਼ਨਲ ਵੀ ਤੁਹਾਨੂੰ ਕੁਛ ਨਾ ਕੁਛ ਦਿਖਾਵਾਂਗੇ।
ਦਿਖਾਵਾਂਗੇ ਬਹੁਤ ਜਲਦੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।